ਸਰਵਣ ਕਰੋ Gurbani Kirtan ਤੇ ਸ਼ਬਦ ਵਿਚਾਰ।
ਤਹੀ ਪ੍ਰਕਾਸ਼ ਹਮਾਰਾ ਭਇਓ।
ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲਿਆਂ ਪਾਸੋਂ।
ਸਤਿਗੁਰ ਨੂੰ ਤਾਂ ਕੋਈ ਨਹੀਂ ਕਹਿ ਸਕਦਾ ਤੂੰ ਮਾਣ ਤੁਸੀਂ ਛੱਡ ਦਿਓ, ਉਹਨਾਂ ਨੂੰ ਤਾਂ ਮਾਣ ਕਿੱਥੇ ਆ? ਸਾਧਨਾ ਕਰਨ ਵਾਲੇ ਬੰਦੇ ਨੂੰ ਕਿਹਾ ਫਿਰ ਵੀ ਹੰਕਾਰ ਛੱਡ ਦੇ, ਜੇ ਅੱਗੇ ਲੰਘਣਾ।
ਤਪ ਅਸਥਾਨ ਸੱਚਖੰਡ ਵਾਸੀ ਸੰਤ ਬਾਬਾ ਬਲਵੰਤ ਸਿੰਘ ਜੀ, ਉੜਮੁੜ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ।
ਜਬ ਹਮ ਧਰਮ ਕਰਮ ਮੋਆਏ।
1 ਨਵੰਬਰ ਤੋਂ ਰੋਜ਼ਾਨਾ ਸ਼ਾਮ 7:30 ਵਜੇ ਤੋਂ 8 ਵਜੇ ਤੱਕ PTC ਸਿਮਰਨ ਤੇ।